ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MalkitMohar vlog 'ਚ ਤੁਹਾਡਾ ਸਵਾਗਤ ਹੈ। ਰੱਬ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਹੀ ਹੋਵੋਗੇ। ਇੱਧਰ ਆਪਾਂ ਸ਼ਟਾਲੇ ਨੂੰ ਪਾਣੀ ਲਾ ਰਹੇ ਸੀ। ਗਰਮੀ ਦਾ ਮੌਸਮ ਆ ਗਿਆ ਆ ਅਤੇ ਸ਼ਟਾਲੇ ਨੂੰ ਪਾਣੀ ਲਾਉਣਾ ਵੀ ਬਹੁਤ ਜ਼ਰੂਰ ਆ, ਜ਼ਰੂਰੀ ਆ ਇਹ, ਅਤੇ ਨਹੀਂ ਤਾਂ ਮੁਰਝਾ ਜਾਂਦਾ ਆ। ਹਫ਼ਤੇ ਹਫ਼ਤੇ ਬਾਅਦ ਹੁਣ ਪਾਣੀ ਲਾਉਣਾ ਚਾਹੀਦਾ ਆ, ਜਿਹਦੇ ਨਾਲ ਠੀਕ ਰਹੇ। ਜਿਹੜਾ ਹਾੜੂ ਸ਼ਟਾਲੇ ਦਾ ਬੀਜ ਹੁੰਦਾ ਆ, ਉਹ ਮਤਲਬ ਵਧੀਆ ਰਹਿੰਦਾ, ਲੰਮੇ ਸਮੇਂ ਤੱਕ ਚੱਲਦਾ ਰਹਿੰਦਾ। ਇਹ ਵੀ ਆਪਣੇ ਹਿਸਾਬ ਦੇ ਨਾਲ ਇਹ ਕਿਸਮ ਠੀਕ ਹੈ ਇਹਦੀ ਸ਼ਟਾਲੇ ਦੀ, ਅਤੇ ਇਹ ਵੀ ਬੀਜਣੀ ਚਾਹੀਦੀ ਹੈ, ਸਾਰਾ ਰਲਵਾਂ ਬੀਜਣਾ ਚਾਹੀਦਾ ਆ। ਇਹਨੂੰ ਪਹਿਲੋਂ ਵੱਢ ਕੇ ਅਤੇ ਇਹ 'ਚ ਗਾਚਾ ਵੀ ਬੀਜਿਆ ਜਾ ਸਕਦਾ ਆ। ਅਤੇ ਇੱਧਰ ਆਪਾਂ ਸ਼ਟਾਲੇ ਨੂੰ ਪਾਣੀ ਲਾ ਰਹੇ ਸੀ ਅਤੇ ਵਿੱਚ ਬੰਗਲੇ ਆ ਕੋਈ ਖਾ ਰਹੇ ਨੇ, ਕੋਈ ਲੱਭ ਰਹੇ ਨੇ ਸੁੰਡੀਆਂ ਸਾਂਡੀਆਂ ਵਗੈਰਾ। ਅਤੇ ਇਹ ਪਾਣੀ ਲਗਾਉਂਦੇ ਹੀ ਆ ਜਾਂਦੇ ਨੇ, ਜਾਂ ਖੇਤ ਵਾਹੁੰਦੇ ਹੋਈਏ ਉਦੋਂ ਆਉਂਦੇ ਨੇ ਵਿੱਚ ਇਹ। ਅਤੇ ਇਹਨਾਂ ਨੇ ਪਾਣੀ ਦੇ ਵਿੱਚੋਂ ਕੁਝ ਨਾ ਕੁਝ ਲੱਭਣਾ ਆ, ਜਾਂ ਖੇਤ ਵਾਹੁੰਦਿਆਂ ਕੋਈ ਸੁੰਡੀਆਂ ਸਾਂਡੀਆਂ ਖਾਂਦੇ ਨੇ ਵਿੱਚੋਂ ਇਹ। ਅਤੇ ਇੱਧਰ ਅਰਨਬ ਬੇਟਾ ਮੇਰਾ ਇਹ ਆ ਗਿਆ ਸੀ ਮੇਰੇ ਮਗਰ ਪੈਲੀ ਦੇ ਵਿੱਚ, ਮੈਂ ਪਾਣੀ ਲਗਾ ਰਿਹਾ ਸੀ। ਇਹਨੂੰ ਵੀ ਪਾਣੀ ਘੁੰਮਣ ਦਾ ਬਹੁਤ ਸ਼ੌਂਕ ਆ। ਇਹਨੇ ਇੱਕ ਆਹ ਮੋਟਰ ਲੈ ਕੇ ਛੋਟੀ ਜਿਹੜੀ ਆਪਾਂ ਰਿਮੋਟ ਵਾਲੀਆਂ ਗੱਡੀਆਂ 'ਚ ਹੁੰਦੀ ਆ, ਉਹ ਕੱਢ ਕੇ ਇੱਕ ਪੱਖਾ ਮੰਗਾ ਕੇ ਮੇਰੇ ਕੋਲ ਅਤੇ ਸੈੱਲ ਮੰਗਾ ਕੇ ਅਤੇ ਇਹ ਉਹਨੂੰ ਚਲਾ ਰਿਹਾ ਆ। ਇਹ ਬਹੁਤ ਹੀ ਗੋਲ ਗੋਲ ਘੁੰਮ ਰਿਹਾ ਪੱਖਾ ਆ, ਤੁਸੀਂ ਵੇਖ ਸਕਦੇ ਜੇ ਇਹਦੇ ਹੱਥ ਦੇ ਵਿੱਚ ਨੇ। ਆਹ ਵੇਖੋ, ਇਹ ਇਹੋ ਜਿਹੇ ਮਤਲਬ ਤਜਰਬੇ ਕਰਦਾ ਰਹਿੰਦਾ ਆ ਅਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿ ਚਲੋ ਕੋਈ ਨਾ ਕੋਈ ਤਾਂ ਕਿਸੇ ਆਹਰੇ ਲੱਗਾ ਆ। ਫੋਨ ਦਾ ਇਹ ਘੱਟ ਸ਼ੌਂਕ ਕਰਦਾ ਆ, ਫੋਨ ਬਹੁਤ ਘੱਟ ਫੜਦਾ ਆ। ਇੱਧਰ ਕਣਕਾਂ ਨੂੰ ਫੇਰਾ ਮਾਰਨ ਗਏ ਸੀ ਅਤੇ ਬੰਬੀ 'ਤੇ ਪਹੁੰਚੇ। ਕਾਫੀ ਦਿਨ ਹੋ ਗਏ ਸੀ ਆਇਆਂ ਨੂੰ ਮੋਟਰ ਦੇ ਉੱਤੇ, ਅਤੇ ਪੱਤਿਆਂ ਦਾ ਖਲਾਰਾ ਬਹੁਤ ਪਿਆ ਸੀ। ਇਹ ਦਰਖਤ ਲਾਏ ਨੇ ਅਤੇ ਇਹ ਪਿੱਪਲ ਦਾ ਰੁੱਖ ਆ ਬਹੁਤ ਹੀ ਵੱਡਾ ਅਤੇ ਛਾਂ ਵਾਸਤੇ ਬਹੁਤ ਵਧੀਆ ਆ। ਅਤੇ ਹੋਰ ਵੀ ਅਸੀਂ ਕਾਫੀ ਰੁੱਖ ਲਾਏ ਨੇ। ਇਸ ਤਰ੍ਹਾਂ ਤੂਤ ਨੇ ਅਤੇ ਪਾਪੂਲਰ ਲਾਏ ਨੇ ਵੱਟਾਂ ਦੇ ਉੱਤੇ ਬਹੁਤ ਸਾਰੇ, ਅਤੇ ਬਹੁਤ ਹੀ ਵਧੀਆ ਛਾਵੇਂ ਬਹਿਣ ਵਾਸਤੇ ਆਪਣੇ। ਅਤੇ ਸਾਰੇ ਹੀ ਦਰਖਤ ਸਾਨੂੰ ਲਾਉਣੇ ਜ਼ਰੂਰੀ ਆ ਅਤੇ ਲਾਉਣੇ ਚਾਹੀਦੇ ਨੇ। ਹਾਂਜੀ, ਇਹ ਮੋਟਰ ਹੈ ਪਾਣੀ ਵਾਲੀ।
ਤੇ ਇਹ ਪਾਣੀ ਵਾਲਾ ਹੈਗਾ ਜੇ ਬੱਚਾ, ਗਰਮੀਆਂ ਵਿੱਚ ਬੱਚੇ ਬਹੁਤ ਨਹਾਉਂਦੇ ਇਹਦੇ ਵਿੱਚ। ਤੇ ਇਹ ਸਾਰੇ ਹੀ ਆਪਾਂ ਇੱਧਰ ਤਕਰੀਬਨ ਖੇਤਾਂ ਵੱਲ ਨੂੰ ਪਾਈਪਲਾਈਨ ਕੀਤੀ ਹੋਈ ਆ। ਇਹ ਨੱਕੇ ਮੋੜਨ ਵਾਸਤੇ ਢੱਕਣ ਲਾ ਕੇ ਨੱਕਾ ਬਦਲ ਦੇਣਾ। ਟਾਈਮ ਦੀ ਬਚਤ ਵੀ ਹੁੰਦੀ ਆ ਅਤੇ ਸਮੇਂ ਦੀ ਬਚਤ ਵੀ ਹੁੰਦੀ ਆ। ਇਹ ਚਾਰ ਪੰਜ ਕਿੱਲੇ ਦੂਰ ਲਾਮ ਦੇ ਵਿੱਚ ਉਹ ਉੱਪਰ ਜਾਣਾ ਹੁੰਦਾ ਪਾਣੀ, ਅਤੇ ਖਾਲ ਫਿਰ ਦੂਰ ਇੰਨੀ ਦੂਜਾ ਵਾਰਾ ਨਹੀਂ ਖਾਂਦੀ, ਅਤੇ ਪਾਈਪਲਾਈਨ ਕਰਕੇ ਬਹੁਤ ਹੀ ਵਧੀਆ ਰਹਿ ਜਾਂਦਾ ਆ ਅਤੇ ਪਾਣੀ ਛੇਤੀ ਚੱਲ ਜਾਂਦਾ, ਨਾਲੇ ਪਾਣੀ ਦੀ ਬਚਤ ਹੋ ਜਾਂਦੀ ਆ, ਨਾਲੇ ਸਮੇਂ ਦੀ ਬਚਤ ਹੋ ਜਾਂਦੀ ਆ। ਦੁਬਾਰਾ ਦੁਬਾਰਾ ਆੜ ਖਾਲਣ ਦਾ ਚੱਕਰ ਨਹੀਂ ਰਹਿੰਦਾ। ਅਤੇ ਇਹ ਬਹੁਤ ਹੀ ਘੱਟ ਖਰਚੇ ਵਿੱਚ ਲੱਗੇ ਸੀ ਪੂਰੇ। ਇਹ ਸੀਮਿੰਟ ਦੀ ਪਾਈਪਲਾਈਨ ਅਸੀਂ ਕਰਾਈ ਆ। ਇਹ ਬਹੁਤ ਵਧੀਆ ਚੀਜ਼ ਆ, ਸਾਰਿਆਂ ਨੂੰ ਕਰਾਉਣੀ ਚਾਹੀਦੀ ਆ। ਖੇਤ ਕਣਕਾਂ ਨੂੰ ਗੇੜਾ ਮਾਰਿਆ ਵਾਹਵਾ ਦਿਨ ਹੋ ਗਏ ਸੀ। ਅੱਜ ਆਪਾਂ ਕਣਕਾਂ ਨੂੰ ਗੇੜਾ ਮਾਰਨ ਗਏ ਸੀ ਤੇ ਕਣਕਾਂ ਹੁਣ ਤਕਰੀਬਨ ਛੇਤੀ ਹੀ ਪੱਕ ਜਾਣੀਆਂ ਨੇ। ਇਹਨਾਂ ਨੂੰ ਮਤਲਬ ਪੰਦਰਾਂ ਕੁ ਦਿਨ ਲੱਗਣੇ ਨੇ। ਤੇ ਹੁਣ ਧੁੱਪ ਦੇ ਨਾਲ ਕੋਈ ਬਿਮਾਰੀ ਵੀ ਨਹੀਂ ਸਗੋਂ ਇਹਨਾਂ ਨੂੰ ਰਹਿਣੀ। ਬਹੁਤ ਹੀ ਵਧੀਆ ਸੋਹਣੀਆਂ ਕਣਕਾਂ ਨੇ। ਇੱਧਰ ਆਪਾਂ ਲਸਣ ਬੀਜਿਆ ਅਤੇ ਲਸਣ ਦੀਆਂ ਵੱਖੋ ਵੱਖਰੀਆਂ ਕਿਸਮਾਂ ਹੁੰਦੀਆਂ, ਇੱਕ ਪਾਕਿਸਤਾਨੀ ਵੀ ਕਹਿੰਦੇ ਜਿਹਨੂੰ। ਇੱਧਰ ਆਪਾਂ ਆਮ ਹੀ ਬੀਜਿਆ ਏ ਅਤੇ ਇਹ ਗੁਡਾਈ ਵੀ ਬਹੁਤ ਜ਼ਿਆਦਾ ਦੇਖਭਾਲ ਮੰਗਦਾ ਆ। ਐਰਕੀ ਗੁਡਾਈ ਇੱਕ ਬਹੁਤ ਹੀ ਇਹਨੂੰ ਘੱਟ ਹੋਈ ਆ, ਟਾਈਮ ਨਹੀਂ ਮਿਲਦਾ ਘਰ ਦੇ ਕੰਮਾਂ ਦੇ ਵਿੱਚੋਂ ਹੋਰ ਵੀ, ਅਤੇ ਫਿਰ ਵੀ ਇਹ ਮਤਲਬ ਕਿ ਵਧੀਆ ਰਹਿ ਗਿਆ ਲਸਣ। ਇਹਨੂੰ ਤਕਰੀਬਨ ਪੁੱਟ ਕੇ ਹੁਣ ਆਪਾਂ ਅਤੇ ਇਹਦੇ ਵਿੱਚ ਵੀ ਫਲੀਆਂ ਫੁਲੀਆਂ ਵਗੈਰਾ ਲਗਾ ਦਾਂਗੇ ਖੇਲਾਂ ਦੇ ਉੱਤੇ। ਅਤੇ ਇੱਧਰ ਆਪਾਂ ਅਰਬੀ ਲਾਈ ਆ ਖੇਲਾਂ ਦੇ ਉੱਤੇ, ਅਤੇ ਆਹ ਮਿਰਚਾਂ ਦੇ ਬੂਟੇ ਨੇ ਖੇਲਾਂ 'ਤੇ ਲਗਾਏ, ਅਤੇ ਇੱਧਰ ਕਰੇਲਿਆਂ ਦੀਆਂ ਵੱਲਾਂ ਨੇ ਕੁਛ ਇਹਦੇ ਵਿੱਚ, ਅਤੇ ਕੁਝ ਫਲੀਆਂ ਨੇ। ਇਹ ਸਾਹਮਣੀਆਂ ਖੇਲਾਂ ਦੇ ਭਿੰਡੀਆਂ ਦੇ ਬੀਜ ਨੇ ਲਗਾਏ। ਥੋਮ ਮਤਲਬ ਵੀ ਬਹੁਤ ਵਧੀਆ ਲਸਣ ਨਿਕਲਦਾ ਆ। ਇਹਦੇ ਵਿੱਚ ਤਕਰੀਬਨ ਸਾਡੇ ਪੰਜ ਸੱਤ ਕਿੱਲੋ ਨਿਕਲ ਹੀ ਆਇਆ ਫਿਰ ਵੀ। ਅਤੇ ਕਣਕਾਂ ਹੁਣ ਪੱਕ ਗਈਆਂ ਨੇ, ਕਣਕਾਂ ਨੂੰ ਵੱਢਣ ਦਾ ਟਾਈਮ ਆ ਗਿਆ। ਹੁਣ ਜਲਦੀ ਹੀ ਮਤਲਬ ਹੁੰਦੀਆਂ ਜਾਣ ਡੀਆਂ ਧੁੱਪ 'ਚ ਦਿਹਾੜੀ ਦਿਹਾੜੀ ਕਰਕੇ। ਅਤੇ ਥੋਮ ਮੈਂ ਪੁੱਟਦੇ ਪੁੱਟਦੇ ਬੈਠੇ ਥੱਕ ਗਿਆ ਸੀ, ਫਿਰ ਮੈਂ ਉੱਠ ਕੇ ਕਹੀ ਦੇ ਨਾਲ ਪੁੱਟਣ ਲੱਗ ਪਿਆ ਥੋਮ। ਪਹਿਲੋਂ ਮੈਂ ਸਾਰੀ ਦਿਹਾੜੀ ਬਾਹਰ ਖੇਤਾਂ 'ਚ ਕੰਮ ਕਰਦੇ ਰਹੇ ਹਾਂ, ਅਰਨਬ ਮੇਰੀ ਮਦਦ ਕਰਾ ਰਿਹਾ ਸੀ। ਇੱਧਰ ਆਪਾਂ ਗੁਰਦੁਆਰਾ ਟਾਹਲਾ ਸਾਹਿਬ ਸ਼੍ਰੀਮਾਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਏ, ਜਿੱਥੇ ਉਹ ਸੀਸ ਤਲੀ 'ਤੇ ਧਰ ਕੇ, ਜਿੱਥੇ ਸੀਸ ਲੱਥਾ ਸੀ ਉਹਨਾਂ ਦਾ, ਤਲੀ 'ਤੇ ਧਰ ਧਰ ਕੇ ਸੀਸ ਅਤੇ ਲੜੇ ਸੀ। ਇਹ ਬਹੁਤ ਹੀ ਪਵਿੱਤਰ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਵੀਡੀਓ, ਜਿੱਥੋਂ ਆਪਾਂ ਅੰਦਰ ਨੂੰ ਜਾਂਦੇ, ਸਾਰਿਆਂ ਨੂੰ ਵੇਖਣਾ ਚਾਹੀਦਾ। ਇਹ ਅੰਮ੍ਰਿਤਸਰ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ 'ਤੇ ਤਰਨ ਤਾਰਨ ਸਾਹਿਬ ਵਾਲੇ ਰੋਡ ਦੇ ਉੱਤੇ ਆ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਹੈ। ਦਰਸ਼ਨ ਕਰਕੇ ਅਸੀਂ ਆਏ, ਬਹੁਤ ਮਨ ਖੁਸ਼ ਹੋਇਆ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਦਰਸ਼ਨ ਕਰਕੇ। ਅਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮਿਲਦੇ ਹਾਂ ਅਗਲੇ ਵਲੋਗ ਵਿੱਚ। Bye bye, bye bye.